ਨੇ ਤੇ ਲੱਗਿਆ ਜਦੋਂ ਦਾ ਮੁੱਖ ਮੰਤਰੀ ਬਣਿਆ ਤੇ ਅਗਲੇ ਵੀ ਮੰਨ ਗਏ ਕਹਿੰਦੇ ਭਾਈ ਪ੍ਰਾਹਣਾ ਤੂੰ ਹੀ ਆ ਸੈਣੀ ਸਾਹਿਬ ਕੀ ਕਹਿੰਦੇ ਕਹਿੰਦੇ ਅਸੀਂ ਤਾਂ ਕੁੜੀ ਵਾਲੇ ਆ ਆਪਾਂ ਸਾਰੇ ਜਾਣਦੇ ਕਿ ਸੌਰੇ ਕੀ ਮੁੱਖ ਮੰਤਰੀ ਸਾਹਿਬ ਦੇ ਹਰਿਆਣੇ ਚ ਕਹਿੰਦੇ ਅਸੀਂ ਤਾਂ ਕੁੜੀ ਵਾਲੇ ਆ ਅਸੀਂ ਤਾਂ ਮਿੰਤ ਤਰ ਲਈ ਕਰਦੇ ਆ ਤਾਂ ਫਿਰ ਸਾਡੇ ਵਾਲੇ ਨੇ ਜਵਾਬ ਕੀ ਦਿੱਤਾ ਕਹਿੰਦਾ ਤੁਹਾਨੂੰ ਫਿਰ ਪਾਣੀ ਮੰਗਦੇ ਹਾਂ ਨੂੰ ਸ਼ਰਮ ਨਹੀਂ ਆਉਂਦੀ ਕਿਉਂਕਿ ਕੁੜੀ ਵਾਲੇ ਦਾ ਕਹਿੰਦਾ ਮੁੰਡੇ ਵਾਲੇ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਹੁੰਦੇ ਓਏ ਗੱਲਾਂ ਚ ਨਹੀਂ ਤਾਂ ਤਾਂ ਕੋਈ ਜਿੱਤ ਸਕਦਾ ਪਰ ਸਾਵਾ ਸ਼ੇਅ ਮੈਂ ਕਹਿੰਦਾ ਤਸੱਲੀ ਕਰਾਤੀ ਤੇ ਤਸੱਲੀ ਕਰਾਉਣੀ ਬਣਦੀ ਸੀ ਜਿਵੇਂ ਕੈਪਟਨ ਪਾਣੀਆਂ ਦਾ ਰਾਖਾ ਕਹਾਇਆ ਜਾਂਦਾ ਨਾ ਇਸੇ ਤਰੀਕੇ ਨਾਲ ਪੰਜਾਬ ਦੇ ਇਤਿਹਾਸ ਦੇ ਵਿੱਚ ਭਗਵੰਤ ਮਾਨ ਦਾ ਨਾਂ ਜ਼ਰੂਰ ਲਿਖਾ ਗਿਆ ਤੇ ਅਗਲਿਆਂ ਨੂੰ ਪਿੱਛੇ ਹਟਣਾ ਪਿਆ ਤੇ ਸੈਣੀ ਸਾਹਿਬ ਨੇ ਦੂਜੀ ਗੱਲ ਕੀ ਕਹੀ ਆ ਸੁਣ ਲਓ ਅਗਰ ਪੰਜਾਬ ਕੇ ਅੰਦਰ ਪੰਜਾਬ ਕੇ ਲੋਕੋਂ ਕੋ ਪਾਣੀ ਕੀ ਅਵਸ਼ਕਤਾ ਪੜਤੀ ਹੈ ਤਾਂ ਹਮ ਆਪਣੇ ਟਿਵਲ ਲਗਾ ਕਰਕੇ ਪੰਜਾਬ ਮੇ ਭੇਜਣੇ ਦਾ ਕੰਮ ਕਰਾਂਗੇ ਕਿਸੇ ਵਿਅਕਤੀ ਕੋ ਪੰਜਾਬ ਕੇ ਹਮ ਪਿਆਸਾ ਨਹੀਂ ਰਹਿਣੇ ਦੇਗੇ ਇਹ ਗਰੰਟੀ ਮੇਰੀ ਹੈ ਅਗਰ ਇਹ ਉਨੇ ਜੋਕੇ ਹੈਗੇ ਹੋ ਫਿਰ ਕਿਉਂ پرانے ਤੋਂ ਬੇਇਜ਼ਤੀ ਕਰਾਈ ਆ ਫਿਰ ਆਪ ਦੀ ਲੋੜ ਆਪ ਹੀ ਪੂਰੀ ਕਰ ਲਓ ਪਰ ਇਸ ਗੱਲ ਤੇ ਮੈਂ ਕਹਣਾ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਆ ਕੇ ਨਾਲ ਖੜਨਾ ਪੈ ਗਿਆ ਭਗਵੰਤ ਮਾਨ ਤਾਂ ਹੀ ਮੈਂ ਕਹਣਾ ਕਿ ਲੀਡ ਲੈ ਗਏ ਨਾ ਨਾਲੋਂ ਇਹ ਤੀਰ ਨਿਸ਼ਾਨੇ ਤੇ ਕੀ ਆ ਲੱਗਿਆ ਵੀ ਠੋਕ ਗਿਆ ਪਰ ਇਹ ਤੀਰ ਤਾਂ ਲੱਗਿਆ ਕਿਉਂਕਿ ਗੁਰੂ ਚੰਗਾ ਸੀ ਤੇ ਗੁਰੂ ਕੌਣ ਸੀ ਆ ਸਖਸ਼ ਗੁਰੂ ਆ ਇਹਨਾਂ ਦਾ ਨਾਂ ਕੀ ਆ ਸਾਰੇ ਲਗਭਗ ਜਾਣਦੇ ਹੋਣਗੇ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਵੀ ਜਾਣਦੇ ਆ ਜਿਹੜੇ ਵਿਭਾਗ ਵਿੱਚ ਇਹ ਰਹੇ ਆ ਇਕੀਆ ਜਲ ਸਰੋਤ ਵਿਭਾਗ ਦੇ ਸਾਡੇ ਸੈਕਟਰੀ ਸਾਹਿਬ ਨੇ ਕ੍ਰਿਸ਼ਨ ਕੁਮਾਰ ਜੀ ਅਸਲ ਦੇ ਵਿੱਚ ਜਿਹੜੀ ਗੋੜਰੀ ਲਵਾਈ ਹੈ ਇਹਨਾਂ ਨੇ ਲਵਾਈ ਹੈ ਵਧਾਈ ਦੇ ਪਾਤਰ ਇਹ ਬਣਦੇ ਆ ਠੀਕ ਹੈ ਭਗਵੰਤ ਮਾਨ ਨੇ ਫ੍ਰੀ ਹੈਂਡ ਪਾਵਰਾਂ ਦਿੱਤੀਆਂ ਉਹਦੇ ਵਾਸਤੇ ਉਹਨੂੰ ਵੀ ਕੀ ਸਲਾਹਾ ਕਰਨੀ ਪਣਦੀ ਆ ਪਰ ਹੁਣ ਸਮਝਿਓ ਕਿ ਹਰਿਆਣਾ ਚਲਾਕੀ ਕੀ ਕਰਦਾ ਸੀ ਹਰਿਆਣੇ ਵਾਲੇ ਨੇ ਕੀ ਕੀਤਾ ਮੀਟਿੰਗ ਬੁਲਾਈ ਤੇ ਏਜੰਡਾ ਕੀ ਦੱਸਿਆ ਜਿਹੜਾ ਹਰ ਸਾਲ ਕੀ ਆ ਕੀਤਾ ਜਾਂਦਾ ਕਿ ਡੈਮਾਂ ਦੇ ਵਿੱਚ ਜਿਵੇਂ ਮੀਹ ਪੈਣ ਵਾਲੇ ਆ ਉਸ ਤੋਂ ਪਹਿਲਾਂ ਹਰ ਸਾਲ ਮੀਟਿੰਗਾਂ ਹੁੰਦੀਆਂ ਸੀ ਪ੍ਰਬੰਧ ਵਾਸਤੇ ਉਹ ਜਿੰਨਾ ਦੇ ਕੇ ਮੀਟਿੰਗ ਰੱਖੀ ਜਾਂਦੀ ਤੇ ਮੀਟਿੰਗ ਦੇ ਵਿੱਚ ਫਿਰ ਕੀ ਆ ਹਰਿਆਣੇ ਨੂੰ ਪਾਣੀ ਦੇਣ ਦੇ ਵਾਸਤੇ ਨੌ ਬੰਦੇ ਸੀਗੇ ਕਹਿੰਦੇ ਮੀਟਿੰਗ ਦੇ ਵਿੱਚ ਬੀਵੀਐਮਬੀ ਨਾਲ ਜਿਹੜਾ ਕੀ ਇਹ ਬੋਰਡ ਬਣਿਆ ਵਿਆ ਤੇ ਨੌਆਂ ਦੇ ਵਿੱਚੋਂ 8 ਇੱਕ ਪਾਸੇ ਹੋ ਗਏ ਪਰ ਮਾਂ ਦਾ ਪੁੱਤ ਕੱਲਾ ਡਟਿਆ ਰਿਹਾ ਅੱਧੇ ਘੰਟੇ ਦੀ ਸਾਰੀ ਕਾਰਵਾਈ ਸਿਮੇਟ ਕੇ ਕਹਿੰਦੇ ਜੀ ਜਾਓ ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਹਿੰਦੇ ਵੀ ਤੁਹਾਨੂੰ ਜਿਹੜੇ ਕੀ ਹੈ ਸਾਡੀ ਮੀਟਿੰਗ ਦੇ ਜਿਹੜੇ ਮਿੰਟਸ ਆਉ ਸਾਰੇ ਕੀ ਆ ਭੇਜ ਦਿੱਤੇ ਜਾਣਗੇ ਤੁਹਾਨੂੰ ਜਿਹੜਾ ਕੋਈ ਇਤਰਾਜ਼ ਹੋਇਆ ਕਹਿੰਦੇ ਤੁਸੀਂ ਭੇਜ ਦਿਓ ਤੇ ਫਿਰ ਫਿਰ ਕ੍ਰਿਸ਼ਨ ਕੁਮਾਰ ਨੇ ਉੱਥੇ ਕੀ ਕੀਤਾ ਉਹ ਜਿਹੜੇ ਅੱਧੇ ਘੰਟੇ ਵਾਲੀ ਮੀਟਿੰਗ ਨੂੰ ਸਾਢੇ 5 ਘੰਟੇ ਖਿੱਚਿਆ ਤੇ ਤਸੱਲੀ ਕਰਾਈ ਇਕੱਲੇ ਇਕੱਲੇ ਪੁਆਇੰਟ ਤੇ ਉਹਨਾਂ ਦੀ ਤੇ ਜਿਹੜੇ ਇਤਰਾਜ਼ ਕਹਿੰਦੇ ਸੀ ਕਿ ਤੁਸੀਂ ਬਾਅਦ ਦੇ ਵਿੱਚ ਭੇਜ ਦਿਓ ਹੀ ਇਤਰਾਜ਼ ਉਸੇ ਮੀਟਿੰਗ 'ਚ ਬੈਠਿਆ ਨੇ ਮੈਂ ਕਿਹਾ ਟਾਈਪ ਕਰਕੇ ਤੁਰਤੀ ਨਾ ਤਿੰਨ ਪੇਜਾਂ ਦੇ ਇਤਰਾਜ਼ ਬਣਾ ਕੇ ਮੀਟਿੰਗ ਦੇ ਜਿਹੜੇ ਕੀ ਮਿਨਿਟਸ ਬਣਾਏ ਸੀ ਉਹ ਕਿੰਨੇ ਬਣਾਏ ਸੀਗੇ ਸਿਰਫ ਡੇਢ ਪੇਜ ਦੇ ਤੇ ਤਿੰਨ ਪੇਜਾਂ ਦਾ ਇਤਰਾਜ਼ ਉਹਨਾਂ ਦੇ ਮੂਹਰੇ ਕੀ ਰੱਖਤਾ ਜਿਹਦਾ ਜਵਾਬ ਕਿਸੇ ਕੋਲ ਹੀ ਹੈ ਨਹੀਂ ਸੀ ਇਸੇ ਕਰਕੇ ਇਹ ਸ਼ਖਸ ਦੀ ਕੀ ਪਹਿਲਾਂ ਵੀ ਸਪੋਰਟ ਕੀਤੀ ਸੀ ਕਿਉਂਕਿ ਉਦੋਂ ਵੀ ਨਹਿਰੀ ਪਟਵਾਰੀਆਂ ਤੋਂ ਨੇ ਇਹੀ ਗੱ 100% ਬਿਊਟੇਲਾਈਜ਼ ਕਰ ਲਈਏ ਤਾਂ ਕਿ ਕੱਲ ਨੂੰ ਤੁਹਾਨੂੰ ਨਮੋਚੀ ਨਾਲ ਚੱਲਣੀ ਪਵੇ ਕਿਉਂਕਿ ਅਗਲੇ ਕਹਿ ਦਿੰਦਾ ਵੀ ਤੁਹਾਡੇਆਂ ਨਹਿਰਾਂ ਜਿਹੜੇ ਖਾਲੇ ਆ ਉਹ ਤਾਂ ਸਾਰੇ ਢਾਹ ਰੱਖੇ ਆ ਤੁਸੀਂ ਆਪਦੇ ਹਿੱਸੇ ਦਾ ਪਾਣੀ ਵਰਤ ਨਹੀਂ ਰਹੇ ਪਰ ਬਾਦੂ ਪਾਣੀ ਸਾਨੂੰ ਹੀ ਦੇ ਦਿਓ ਅੱਜ ਤੱਕ ਸਾਰੀਆਂ ਸਰਕਾਰਾਂ ਕੀ ਆ ਪਾਣੀ ਦਿੰਦਿਆਂ ਤੁਰੀਆਂ ਆਈਆਂ ਨੇ ਉਹ ਕਿਉਂ ਦਿੰਦਿਆਂ ਤੁਰੀਆਂ ਆਈਆਂ ਨੇ ਕਿਉਂਕਿ ਕਿਤੇ ਨਾ ਕਿਤੇ ਸਾਡੇ ਕਿਸਾਨ ਭਰਾ ਵੀ ਕਸੂਰਵਾਰ ਹੈਗੇ ਆ ਕਿਸਾਨ ਜਥੇਬੰਦੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿਉਂਕਿ ਨਹਿਰੀ ਖਾਲ ਲੋਕਾਂ ਨੇ ਬਾਹ ਤੇ ਉਹ ਵਾਏ ਵੀ ਤਾਂ ਕਿਉਂਕਿ ਇਹ ਜੀ ਜੜਾ 'ਚ ਤੇਲ ਪਾਇਆ ਬਾਦਲ ਕੇ ਆਣੇ ਜਿਨ੍ਹਾਂ ਨੇ ਕੀ ਕਰਤਾ ਸੀ ਮੋਟਰਾਂ ਦੇ ਕੀਆ ਫ੍ਰੀ ਕਰਤੀਆਂ ਸੀ ਬਿਜਲੀ ਉਹ ਬਿਜਲੀ ਫ੍ਰੀ ਹੋਣ ਕਰਕੇ ਸੀ ਆਪਦੀ ਕੀਆ ਖੁੱਕ ਦਾ ਸਾਰਾ ਕੁਝ ਕੀਆ ਬੰਜਰ ਕਰ ਲਿਆ ਅਸੀਂ ਧਰਤੀ ਦੇ ਨਾਲ ਪਾਣੀ ਸਾਰਾ ਮਕਾ ਛੱਡਿਆ ਇਹ ਸਰਕਾਰ ਨੂੰ ਇਸ ਇੱਕ ਪੁਆਇੰਟ ਤੇ ਪਹਿਲਾਂ ਵੀ ਸਲਾਹਿਆ ਸੀ ਤੇ ਹੁਣ ਵੀ ਇਹੀ ਕਹਿੰਦੇ ਆ ਕਿ ਇਹਨਾਂ ਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾ ਕੇ ਦੇਖੋ ਪੰਜ ਚਾਰ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਐਫਰਟਸ ਲਾਏ ਆ ਇਹਨਾਂ ਨੇ ਉਥੇ ਨਹਿਰੀ ਪਾਣੀ ਜਿਹੜਾ ਕੀਆ ਪਹਿਲਾਂ 20-25% ਤੇ ਫਿਰਦਾ ਸੀ 80-80% ਤੱਕ ਨਹਿਰੀ ਪਾਣੀ ਕੀਆ ਬਣਾਉਣ ਨੂੰ ਲੱਗਣ ਲੱਗੇ ਇਸੇ ਕਰਕੇ ਜਦੋਂ ਪਾਣੀ ਸਾਡੇ ਕੋਲੇ ਕੀ ਵਰਤੋਂ ਵਾਸਤੇ ਸੀ ਆਪਦੇ ਤਿਆਰ ਕਰਲੇ ਖਾਲੇ ਨਹਿਰਾ ਤਾਂ ਐਤਕੀ ਫਿਰ ਪਹਿਲੀ ਜਵਾਬ ਦੇਤਾ ਸੀ 2 ਸਾਲ ਦੇ ਕਹਿੰਦੇ ਤੁਰੇ ਆਉਂਦੇ ਸੀ ਕਿਉਂਕਿ ਆਏ ਸਾਲ ਹਰਿਆਣਾ ਪਹਿਲਾਂ ਕਾਂਗਰਸੀਆਂ ਵੇਲੇ ਇਹ ਪਾਣੀ ਲੈ ਜਾਂਦਾ ਰਿਹਾ ਆਪਦੇ ਜਿਹੜਾ ਕੋਟਾ ਸੀ ਨਾ ਉਹਦੇ ਨਾਲੋਂ ਵੱਧ ਪਾਣੀ ਵਰਤਦਾ ਰਿਹਾ ਕਿਉਂਕਿ ਅਸੀਂ ਵਰਤਨਯੋਗੇ ਹੈ ਨਹੀਂ ਸੀ ਇਹਨਾਂ ਨੇ ਵਰਤਨਯੋਗੇ ਵੀ ਕੀਤੇ ਕ੍ਰਿਸ਼ਨ ਕੁਮਾਰ ਜੀ ਨੇ ਜਿਹੜਾ ਐਫਰਟ ਲਾਇਆ ਨਾ ਉਹ ਬਾਖ ਕਮਾਲ ਆ ਸਿੱਖਿਆ ਵਿਭਾਗ ਚ ਵੀ ਇਹਨਾਂ ਨੇ ਤਸੱਲੀ ਕਰਾਈ ਸੀ ਜਿਹੜੇ ਸਰਵ ਸਿੱਖਿਆ ਵਹਾਣ ਵਾਲੇ ਬੰਦੇ ਰੈਗੂਲਰ ਹੋਏ ਆ ਨਾ ਉਹ ਵੀ ਇਹ ਕ੍ਰਿਸ਼ਨ ਕੁਮਾਰ ਜੀ ਤੇ ਕੰਪਿਊਟਰ ਟੀਚਰਾਂ ਨੇ ਇਹਨਾਂ ਦੀਆਂ ਗੱਲਾਂ ਮੰਨੀ ਨਹੀਂ ਸੀਗੀ ਉਦੋਂ ਕਿਹਾ ਸੀ ਉਹਨਾਂ ਨੂੰ ਕਹਿੰਦੇ ਕੀ ਇਹ ਡਿਪਾਰਟਮੈਂਟ ਦੇ ਵਿੱਚ ਆ ਜਾਓ ਤੁਸੀਂ ਤੇ ਅੱਜ ਤੱਕ ਫਿਰ ਕੋਰਟਾਂ 'ਚ ਰੋਲ ਕੇ ਕੀ ਅਗਲੇ ਨੇ ਖੱਜਲਖਵਾਰ ਕੀਤੇ ਆ ਤਾਂ ਹੀ ਮੈਂ ਕਹਿੰਦਾ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਮਗਰੋਂ ਪਤਾ ਲੱਗਦਾ ਜਿਹੜੇ ਨਹਿਰੀ ਪਟਵਾਰੀ ਆ ਉਹਨਾਂ ਦੇ ਵਿੱਚੋਂ ਵੀ ਕਈ ਭਰਾ ਬਾਅਦ ਦੇ ਵਿੱਚ ਮੰਨੇ ਸੀ ਇਹ ਗੱਲਾਂ ਤੇ ਸਾਰੇ ਕੀ ਆ ਮੈਂ ਕਹਿੰਦਾ ਜਿਹੜੀ ਸਾਡਾ ਯੁੱਧ ਚੱਲਿਆ ਸੀ ਨਾ ਸੈਂਟਰ ਨਾਲ ਕਿਉਂਕਿ ਲੜਨਾ ਸੈਂਟਰ ਨਾਲ ਹੀ ਪੈਣਾ ਇਹ ਯੁੱਧ ਦਾ ਦੂਜਾ ਹੀਰੋ ਕੌਣ ਆ ਇਹ ਚਰਨਪ੍ਰੀਤ ਸਿੰਘ ਆ ਜਿਹੜਾ ਭਾਗੜਾ ਡੈਮ ਦਾ ਕੀ ਚੀਫ ਇੰਜੀਨੀਅਰ ਜਦੋਂ ਬੀਬੀਐਮਬੀ ਵਾਲਿਆਂ ਨੇ ਨਾ ਜਦੋਂ ਸਾਰਾ ਸਾਰਾ ਡਾਇਰੈਕਟਰ ਵੀ ਚੇਂਜ ਕਰਤਾ ਉਥੋਂ ਦਾ ਡਾਇਰੈਕਟਰ ਬਦਲ ਕੇ ਸੰਜੀਵ ਕੁਮਾਰ ਨੂੰ ਲਾਤਾ ਉਹਦੇ ਖਿਲਾਫ ਪਹਿਲਾਂ ਤਾਂ ਚਰਨਪ੍ਰੀਤ ਨੇ ਕੀ ਆ ਇਹ ਗੱਲ ਕੀ ਆ ਲੈ ਕੇ ਆਂਦੀ ਸਾਰਿਆਂ ਦੇ ਸਾਹਮਣੇ ਕਹਿੰਦੇ ਵੀ ਇਹ ਬੰਦੇ ਨੂੰ ਤਜਰਬਾਕਾਰੀ ਹੈ ਨਹੀਂ ਇਹ ਬੰਦਾ ਇੱਥੇ ਲੱਗਣ ਦੇ ਲਾਇਕ ਹੈ ਨਹੀਂ ਦੂਜਾ ਉਹ ਕਹਿੰਦੇ ਮੇਰੇ ਕੋਲ ਤਾਂ ਇਹਨੇ ਢੰਗ ਨਾਲ ਜੁਆਇਨ ਹੀ ਨਹੀਂ ਕੀਤਾ ਮੈਂ ਇਹਦੀ ਕਹਿੰਦੇ ਕਿ ਕਿਵੇਂ ਗੱਲ ਮੰਨਣਾ ਕਿਉਂਕਿ ਦੂਸਰਾ ਜਿਹੜਾ ਪਹਿਲਾਂ ਡਾਇਰੈਕਟਰ ਲੱਗਿਆ ਹੋਇਆ ਸੀ ਉਹ ਵੀ ਕੀ ਆ ਇਸ ਲੜਾਈ ਦਾ ਹੀਰੋ ਆ ਉਹ ਜਿਹੜਾ ਕਿਹਾ ਰਿਲੀਵ ਨਹੀਂ ਹੋਇਆ ਸੀ ਤੈਨੂੰ ਚਿੱਟਾ ਜਵਾਬ ਦਿੱ ਜਿਹੜਾ ਡਾਇਰੈਕਟਰ ਹਟਾਇਆ ਗਿਆ ਸੀ ਉਹ ਸੀ ਆਕਾਸ਼ਦੀਪ ਸਿੰਘ ਜਿਹਨੂੰ ਬਦਲਿਆ ਗਿਆ ਸੀ ਭਾਗੜਾ ਡੈਮ ਦਾ ਜਿਹੜਾ ਡਾਇਰੈਕਟਰ ਸੀ ਉਹਦਾ ਵੀ ਤਵਾਦਲਾ ਜਦੋਂ ਰਾਤੀ ਰਾਤ ਕਰਤਾ ਨਾ ਤੇ ਕਿਹਾ ਕੀ ਹੈ ਸਰਕਾਰ ਵੱਲੋਂ ਕਹਿੰਦੇ ਜੀ ਉਹਨੇ ਆਪ ਐਪਲੀਕੇਸ਼ਨ ਦਿੱਤੀ ਸੀ ਉਹ ਚਾਹੁੰਦਾ ਸੀ ਕਿ ਮੇਰੀ ਇੱਥੋਂ ਬਦਲੀ ਕਰ ਦਿੱਤੀ ਜਾਵੇ ਕਿਉਂਕਿ ਸਾਰੇ ਹੀ ਡੈਪੂਟੇਸ਼ਨ ਤੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਉਸ ਬੰਦੇ ਨੇ ਰਾਤ ਨੂੰ ਪੌਣੇ 12 ਵਜੇ ਕੀਆ ਆਪਣੀ ਈਮੇਲ ਦੇ ਉੱਤੇ ਮੈਸੇਜ ਪਾਇਆ ਉਹ ਕਹਿੰਦਾ ਮੈਂ ਕੋਈ ਆਪ ਦੇ ਕਰਨੂਗੀ ਐਪਲਾਈ ਨਹੀਂ ਕੀਤੀ ਸੀ ਧੱਕੇ ਨਾਲ ਮੈਨੂੰ ਜਬਰੀ ਤੌਰ ਤੇ ਉੱਥੋਂ ਹਟਾਇਆ ਜਾ ਰਿਹਾ ਜਿਦੇ ਕਰਕੇ ਫਿਰ ਸਾਰਾ ਰੋਸਤੀਆ ਸਾਰੇ ਲੋਕਾਂ ਚ ਜੱਗ ਗਿਆ ਯਾਰ ਹੱਦ ਹੁੰਦੀ ਐ ਝੂਠ ਬੋਲਣ ਦੀ ਸ਼ਰਮ ਕਰੋ ਤੇ ਸ਼ਾਬਾਸ਼ ਕਿ ਆਹ ਮਿੱਤ ਸਹੋਤਾ ਨੂੰ ਵੀ ਦੇਣੀ ਬਣਦੀ ਆ ਜਿਹੜਾ BBMP ਦੇ ਉੱਤੇ ਕੀ ਐਕਸੀਡੈਂਟ ਤਾਇਨਾਤ ਕੀਤਾ ਹੋਇਆ ਇਹ ਬੰਦੇ ਨੂੰ ਸਾਰੀ ਰਾਤ ਧਮਕਾਈ ਗਏ ਪਰ 50 ਘੰਟਿਆਂ ਤੱਕ ਇਹਨਾਂ ਬੰਦਿਆਂ ਨੇ ਕਿ ਐ ਟੱਸ ਤੋਂ ਮੱਸ ਨਹੀਂ ਹੋਏ ਇਹਨਾਂ ਨੇ ਆਪਦੀ ਪਾਵਰ ਵੀ ਦਿਖਾਈ ਤੇ ਉਹਦੇ ਦਾ ਸਹੀ ਇਸਤੇਮਾਲ ਕਰਕੇ ਪੰਜਾਬ ਦੇ ਹੱਕ ਵੀ ਬਚਾਈ ਪਰ ਇਹਨਾਂ ਦੀ ਸਿਫਤ ਦੇ ਵਿੱਚ ਕਮੈਂਟ ਬਾਕਸ ਚ ਲਿਖਿਓ ਜਰੂਰ ਕਿਉਂਕਿ ਅਸੀਂ ਅਫਸਰਾਂ ਚਾਹੀ ਨੂੰ ਭੰਡਣ ਤੇ ਲੱਗੇ ਰਹਿੰਨੇ ਆ ਪਰ ਜੇ ਕੋਈ ਪੰਜਾਬ ਦੇ ਵਿੱਚ ਹੱਕ ਦੇ ਵਿੱਚ ਖੜਾ ਜਿਹੜਾ ਕੋਈ ਪੁੱਤ ਤਾਂ ਉਹਨੂੰ ਕੀ ਇਹ ਸਲਾਹਾ ਕਰਨੀ ਉਹਦੀ ਬਣਦੀ ਆ ਤੇ ਗੋੜਦੀ ਹੁਣ ਭਗਵੰਤ ਮਾਨ ਨੇ ਸਾਰਿਆਂ ਦੀਆਂ ਲਵਾਤੀਆਂ ਤੇ ਸੈਂਟਰ ਨੂੰ ਵੀ ਜਿਹੜੀ ਕੀ ਆ ਕੱਲ ਸਪੈਸ਼ਲ ਮੀਟਿੰਗ ਰੱਖੀ ਗਈ ਸੀ ਜਿਹਦੇ ਤੇ ਕ੍ਰਿਸ਼ਨ ਕੁਮਾਰ ਜੀ ਵੀ ਗਏ ਸੀ ਉੱਥੇ ਵੀ ਲਾਜਵਾਬ ਕਰਤੇ ਸਾਰੇ ਤੇ ਜਾ ਕੇ ਫਿਰ ਜਦੋਂ ਕੋਈ ਜਵਾਬ ਨਾ ਆਇਆ ਤਾਂ ਅਖੀਰ ਨੂੰ ਸੈਂਟਰ ਨੇ ਵੀ ਇਹੀ ਕਹਿਤਾ ਕਿ ਕੀ ਇਹ ਸਾਰੇ ਕੰਮ ਨੂੰ ਰੋਕ ਕੇ ਵੀ ਜਿਹੜਾ ਵਾਕਿਆ ਆਰਡਰ ਜਾਰੀ ਕੀਤੇ ਗਏ ਸੀ ਉਹ ਕਹਿੰ ਉਹ ਕੀ ਮੰਗ ਕੇ ਲੈ ਸਕਦੇ ਆ ਉਹ ਵੀ ਕੀ ਆ ਉਧਾਰ ਦੇ ਰੂਪ ਦੇ ਵਿੱਚ ਬਾਅਦ ਵਿੱਚ ਮੋੜਨਾ ਪਊ ਇਹਨਾਂ ਨੂੰ ਉਹ ਵੀ ਜੇ ਸਟੇਟ ਕੀ ਹੈ ਸਹਿਮਤ ਹੁੰਦਾ ਹੁਣੇ ਅੱਗ ਲੈਣਾਈ ਜਿਹੜੀ ਨਾ ਘਰ ਦੀ ਮਾਲਕਣ ਬਣ ਕੇ ਵਹਿੰਦੀ ਸੀ ਕਿਉਂ ਕਿਉਂਕਿ ਕੀ ਆ ਆਪਾਂ ਸਾਰੇ ਜਾਣਦੇ ਆ ਕਿ ਇਹ ਕੀ ਆ ਇਹਨਾਂ ਨੇ ਪਾਣੀ ਜਿਹੜਾ ਇਹਨੂੰ ਦਿੱਤਾ ਗਿਆ ਤਰਸ ਦੇ ਆਧਾਰ 'ਤੇ ਦਿੱਤਾ ਗਿਆ ਹੱਕ ਨਹੀਂ ਬਣਦਾ ਸੀ ਇਹਨਾਂ ਦਾ ਨਾ ਹੱਕ ਰਾਜਸਥਾਨ ਦਾ ਬਣਦਾ ਸੀ ਇਹ ਗੱਲ ਨੂੰ ਕੀ ਜਾਣਨਾ ਨਾ ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਇੱਕ ਆ ਕਿਤਾਬ ਆ ਪਾਣੀਆਂ ਦੀ ਗਾਥਾ ਇਹ ਗਾਥਾ ਪੜ੍ਹ ਕੇ ਦੇਖਿਓ ਯਾਰ ਪਾਸਿੰਗ ਢਿੱਲੋਂ ਨੇ ਬਾ ਕਮਾਲ ਕੰਮ ਕੀਤਾ ਇਸ ਤੋਂ ਬਿਨਾ ਮੈਂ ਕਹਣਾ ਸਰਦਾਰ ਹਮੀਰ ਸਿੰਘ ਜੀ ਆ ਤੇ ਡਾਕਟਰ ਪਿਆਰੇ لال ਗਰਗਨੇ ਦਾ ਮੁੱਖਬੰਧ ਲਿਖਿਆ ਜਿਹੜਾ ਉਹਦੇ ਚ ਕੀ ਸਾਰਾ ਕੁਝ ਕੀ ਆ ਦੱਸਿਆ ਹੋਇਆ ਤੇ ਪੰਜਾਬ ਦੇ ਪੁੱਤਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਕਿਤਾਬ ਨੂੰ ਪੜ੍ਹ ਕੇ ਸਮਝੋ ਜ਼ਰੂਰ ਕਿ ਸਾਨੂੰ ਦੀਰਤ ਕੀ ਪਹਿਲੀ ਵਾਰ ਨਿਸ਼ਾਨੇ ਤੇ ਲੱਗਾ ਜਦੋਂ ਦਾ ਮੁੱਖ ਮੰਤਰੀ ਬਣਿਆ ਤੇ ਅਗਲੇ ਵੀ ਮੰਨ ਗਏ ਕਹਿੰਦੇ ਭਾਈ ਪ੍ਰਾਹਣਾ ਤੂੰ ਹੀ ਆ ਸੈਣੀ ਸਾਹਿਬ ਕੀ ਕਹਿੰਦੇ ਕਹਿੰਦੇ ਅਸੀਂ ਤਾਂ ਕੁੜੀ ਵਾਲੇ ਆ ਆਪਾਂ ਸਾਰੇ ਜਾਣਦੇ ਕਿ ਸਹਰੇ ਕੀ ਮੁੱਖ ਮੰਤਰੀ ਸਾਹਿਬ ਦੇ ਹਰਿਆਣੇ ਚ ਆ ਕਹਿੰਦੇ ਸੀ ਤਾਂ ਕੁੜੀ ਵਾਲਿਆਂ 'ਚ ਤਾਂ ਮਿੰਤ ਤਰ ਲਈ ਕਰਦੇ ਆ ਤਾਂ ਫਿਰ ਸਾਡੇ ਵਾਲੇ ਨੇ ਜਵਾਬ ਕੀ ਦਿੱਤਾ ਕਹਿੰਦਾ ਤੁਹਾਨੂੰ ਫਿਰ ਪਾਣੀ ਮੰਗਦਿਆਂ ਨੂੰ ਸ਼ਰਮ ਨਹੀਂ ਆਉਂਦੀ ਕਿਉਂਕਿ ਕੁੜੀ ਵਾਲੇ ਤਾਂ ਕਹਿੰਦਾ ਮੁੰਡੇ ਵਾਲੇ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਹੁੰਦੇ ਓਏ ਗੱਲਾਂ 'ਚ ਨਹੀਂ ਤਾਂ ਕੋਈ ਜਿੱਤ ਸਕਦਾ ਪਰ ਸਾਵਾਸ਼ਿਆ ਮੈਂ ਕਹਿੰਦਾ ਤਸੱਲੀ ਕਰਾਤੀ ਦੀ ਤਸੱਲੀ ਕਰਾਉਣੀ ਬਣਦੀ ਸੀ ਜਿਵੇਂ ਕੈਪਟਨ ਪਾਣੀਆਂ ਦਾ ਰਾਖਾ કહਾਇਆ ਜਾਂਦਾ ਨਾ ਇਸੇ ਤਰੀਕੇ ਨਾਲ ਪੰਜਾਬ ਦੇ ਇਤਿਹਾਸ ਦੇ ਵਿੱਚ ਭਗਵੰਤ ਮਾਨਾ ਦਾ ਨਾਂ ਜ਼ਰੂਰ ਲਿਖਾ ਗਿਆ ਤੇ ਅਗਲਿਆਂ ਨੂੰ ਪਿੱਛੇ ਹਟਣਾ ਪਿਆ ਇਹ ਸੈਣੀ ਸਾਹਿਬ ਨੇ ਦੂਜੀ ਗੱਲ ਕੀ ਕਹੀ ਆ ਸੁਣ ਲੋ ਅਗਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕੋ ਨੂੰ ਪਾਣੀ ਦੀ ਅਵਸ਼ਕਤਾ ਪੜਦੀ ਆ ਤਾਂ ਅਸੀਂ ਆਪਣੇ ਟਿਊਬ ਲਗਾ ਕਰਕੇ ਪੰਜਾਬ ਵਿੱਚ ਭੇਜਣੇ ਦਾ ਕੰਮ ਕਰਾਂਗੇ ਕਿਸੇ ਵਿਅਕਤੀ ਕੋ ਪੰਜਾਬ ਕੇ ਹੰ ਪਿਆਸਾ ਨਹੀਂ ਰਹਿਣ ਦੇਂਗੇ ਇਹ ਗਰੰਟੀ ਮੇਰੀ ਆ ਅਗਰ ਇਹ ਉਹਨੇ ਜੋਗੇ ਹੈਗੇ ਹੋ ਫਿਰ ਕਿਉਂ ਪਰੌਣੇ ਤੋਂ ਬੇਇਜ਼ਤੀ ਕਰਾਈ ਆ ਫਿਰ ਆਪ ਦੀ ਲੋੜ ਆਪ ਹੀ ਪੂਰੀ ਕਰ ਲੋ ਪਰ ਇਸ ਗੱਲ ਤੇ ਵੈ ਕਣਾ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਆ ਕੇ ਨਾਲ ਖੜਨਾ ਪੈ ਗਿਆ ਭਗਵੰਤ ਮਾਨ ਤਾਂ ਹੀ ਮੈਂ ਕਹਣਾ ਕਿ ਲੀਡ ਲੈ ਗਏ ਨਾ ਨਾਲੋਂ ਇਹ ਤੀਰ ਨਿਸ਼ਾਨੇ ਤੇ ਕੀ ਆ ਲੱਗਿਆ ਵੀ ਠੋਕ ਕੇ ਆ ਪਰ ਇਹ ਤੀਰ ਤਾਂ ਲੱਗਿਆ ਕਿਉਂਕਿ ਗੁਰੂ ਚੰਗਾ ਸੀ ਤੇ ਗੁਰੂ ਕੌਣ ਸੀ ਆ ਸਖਸ਼ ਗੁਰੂ ਆ ਇਹਨਾਂ ਦਾ ਨਾਂ ਕੀ ਆ ਸਾਰੇ ਲਗਭਗ ਜਾਣਦੇ ਹੋਣਗੇ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਵੀ ਜਾਣਦੇ ਆ ਜਿਹੜੇ ਵਿਭਾਗ ਵਿੱਚ ਇਹ ਰਹੇ ਆ ਇਹ ਕੀ ਆ ਜਲ ਸਰੋਤ ਵਿਭਾਗ ਦੇ ਸਾਡੇ ਸੈਕਟਰੀ ਸਾਹਿਬ ਨੇ ਕ੍ਰਿਸ਼ਨ ਕੁਮਾਰ ਜੀ ਅਸਲ ਦੇ ਵਿੱਚ ਜਿਹੜੀ ਗੋੜੀ ਲਵਾਈ ਆ ਇਹਨਾਂ ਨੇ ਲਵਾਈ ਆ ਵਧਾਈ ਦੇ ਪਾਤਰ ਇਹ ਬਣਦੇ ਆ ਠੀਕ ਆ ਭਗਵਾਨਤਮਾਨ ਨੇ ਫ੍ਰੀ ਹੈਂਡ ਪਾਵਰਾਂ ਦਿੱਤੀਆਂ ਉਹਦੇ ਵਾਸਤੇ ਉਹਨੂੰ ਵੀ ਕੀ ਸਲਾਹਾ ਕਰਨੀ ਪਣਦੀ ਆ ਪਰ ਹੁਣ ਸਮਝਿਓ ਕਿ ਹਰਿਆਣਾ ਚਲਾਕੀ ਕੀ ਕਰਦਾ ਸੀ ਹਰਿਆਣੇ ਵਾਲੇ ਨੇ ਕੀ ਕੀਤਾ ਮੀਟਿੰਗ ਬੁਲਾਈ ਏਜੰਡਾ ਕੀ ਦੱਸਿਆ ਜਿਹੜਾ ਹਰ ਸਾਲ ਕੀ ਆ ਕੀਤਾ ਜਾਂਦਾ ਕਿ ਡੈਮਾਂ ਦੇ ਵਿੱਚ ਜਿਵੇਂ ਮੀਹ ਪੈਣ ਵਾਲੇ ਆ ਉਸ ਤੋਂ ਪਹਿਲਾਂ ਹਰ ਸਾਲ ਮੀਟਿੰਗਾਂ ਹੁੰਦੀਆਂ ਸੀ ਪ੍ਰਬੰਧ ਵਾਸਤੇ ਉਹ ਜਿੰਨਾ ਦੇ ਕੇ ਮੀਟਿੰਗ ਰੱਖੀ ਜਾਂਦੀ ਤੇ ਮੀਟਿੰਗ ਦੇ ਵਿੱਚ ਫਿਰ ਕੀ ਆ ਹਰਿਆਣੇ ਨੂੰ ਪਾਣੀ ਦੇਣ ਦੇ ਵਾਸਤੇ ਨੌ ਬੰਦੇ ਸੀਗੇ ਕਹਿੰਦੇ ਮੀਟਿੰਗ ਦੇ ਵਿੱਚ ਬੀਵੀਐਮਬੀ ਨਾਲ ਜਿਹੜਾ ਕੀ ਆ ਬੋਰਡ ਬਣਿਆ ਹੋਇਆ ਤੇ ਨੌਆਂ ਦੇ ਵਿੱਚੋਂ ਅੱਠ ਇੱਕ ਪਾਸੇ ਹੋ ਗਏ ਪਰ ਮਾਂ ਦਾ ਪੁੱਤ ਕੱਲਾ ਡਟਿਆ ਰਿਹਾ ਅੱਧੇ ਘੰਟੇ ਦੀ ਸਾਰੀ ਕਾਰਵਾਈs ਮਿਟ ਕੇ ਕਹਿੰਦੇ ਜੀ ਜਾਓ ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਹਿੰਦੇ ਵੀ ਤੁਹਾਨੂੰ ਜਿਹੜੇ ਕੀ ਹੈ ਸਾਡੀ ਮੀਟਿੰਗ ਦੇ ਜਿਹੜੇ ਮਿਨਟਸ ਆਉ ਸਾਰੇ ਕੀ ਹੈ ਭੇਜ ਦਿੱਤੇ ਜਾਣਗੇ ਤੁਹਾਨੂੰ ਜਿਹੜਾ ਕੋਈ ਇਤਰਾਜ਼ ਹੋਇਆ ਕਹਿੰਦੇ ਤੁਸੀਂ ਭੇਜ ਦਿਓ ਤੇ ਪਰ ਫਿਰ ਕ੍ਰਿਸ਼ਨ ਕੁਮਾਰ ਨੇ ਉੱਥੇ ਕੀ ਕੀਤਾ ਉਹੀ ਅੱਧੇ ਘੰਟੇ ਵਾਲੀ ਮੀਟਿੰਗ ਨੂੰ 5.5 ਘੰਟੇ ਖੇਚਿਆ ਤੇ ਤਸੱਲੀ ਕਰਾਈ ਇਕੱਲੇ ਇਕੱਲੇ ਪੁਆਇੰਟ ਤੇ ਉਹਨਾਂ ਦੀ ਤੇ ਜਿਹੜੇ ਇਤਰਾਜ਼ ਕਹਿੰਦੇ ਸੀ ਕਿ ਤੁਸੀਂ ਬਾਅਦ ਦੇ ਵਿੱਚ ਭੇਜ ਦਿਓ ਉਹੀ ਇਤਰਾਜ਼ ਉਸੇ ਮੀਟਿੰਗ 'ਚ ਬੈਠਿਆ ਨੇ ਮੈਂ ਕਿਹਾ ਟਾਈਪ ਕਰਕੇ ਤੁਰਤੀ ਨਾ ਤਿੰਨ ਪੇਜਾਂ ਦੇ ਇਤਰਾਜ਼ ਬਣਾ ਕੇ ਮੀਟਿੰਗ ਦੇ ਜਿਹੜੇ ਕੀ ਹੈ ਮਿਨਟਸ ਬਣਾਏ ਸੀ ਉਹ ਕਿੰਨੇ ਬਣਾਏ ਸੀ ਜਿਹਦਾ ਜਵਾਬ ਕਿਸੇ ਕੋਲ ਹੀ ਹੈ ਨਹੀਂ ਸੀ ਇਸੇ ਕਰਕੇ ਇਹ ਸ਼ਖਸ ਦੀ ਕੀ ਪਹਿਲਾਂ ਵੀ ਸਪੋਰਟ ਕੀਤੀ ਸੀ ਕਿਉਂਕਿ ਉਦੋਂ ਵੀ ਨਹਿਰੀ ਪਟਵਾਰੀਆਂ ਤੋਂ ਨੇ ਇਹੀ ਗੱਲ ਆਖੀ ਸੀ ਕਿ ਅਸੀਂ ਪਾਣੀ ਨੂੰ 100% ਬਿਊਟੀਲਾਈਜ਼ ਕਰ ਲਈਏ ਤਾਂ ਕਿ ਕੱਲ ਨੂੰ ਸਾਨੂੰ ਨਮੋਚੀ ਨਾ ਚੱਲਣੀ ਪਵੇ ਕਿਉਂਕਿ ਅਗਲੇ ਕਹਿ ਦਿੰਦਾ ਵੀ ਤੁਹਾਡੇਆਂ ਨਹਿਰਾਂ ਜਿਹੜੇ ਖਾਲੇ ਆ ਉਹ ਤਾਂ ਸਾਰੇ ਢਾਹ ਰੱਖੇ ਆ ਤੁਸੀਂ ਆਪਦੇ ਹਿੱਸੇ ਦਾ ਪਾਣੀ ਵਰਤ ਨਹੀਂ ਰਹੇ ਪਰ ਵਾਧੂ ਪਾਣੀ ਸਾਨੂੰ ਹੀ ਦੇ ਦਿਓ ਅੱਜ ਤੱਕ ਸਾਰੀਆਂ ਸਰਕਾਰਾਂ ਕੀ ਆ ਪਾਣੀ ਦਿੰਦਿਆਂ ਤੁਰੀਆਂ ਆਈਆਂ ਨੇ ਉਹ ਕਿਉਂ ਦਿੰਦਿਆਂ ਤੁਰੀਆਂ ਆਈਆਂ ਨੇ ਕਿਉਂਕਿ ਕਿਤੇ ਨਾ ਕਿਤੇ ਸਾਡੇ ਕਿਸਾਨ ਭਰਾ ਵੀ ਕਸੂਰਬਾਰ ਹੈਗੇ ਆ ਕਿਸਾਨ ਜਥੇਬੰਦੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿਉਂਕਿ ਨਹਿਰੀ ਖਾਨ ਲੋਕਾਂ ਨੇ ਵਾਹਤੇ ਉਹ ਬਾਏ ਵੀ ਤਾਂ ਕਿਉਂਕਿ ਇਹੇ ਜੀ ਜੜਾ 'ਚ ਤੇਲ ਪਾਇਆ ਬਾਦਲ ਕਿਆ ਨੇ ਜਿਨ੍ਹਾਂ ਨੇ ਕੀ ਕਰਤਾ ਸੀ ਮੋਟਰਾਂ ਦੇ ਕੀ ਆ ਫ੍ਰੀ ਕਰਤੀਆਂ ਸੀ ਬਿਜਲੀ ਉਹ ਬਿਜਲੀ ਫ੍ਰੀ ਹੋਣ ਕਰਕੇ ਅਸੀਂ ਆਪ ਦੀ ਕੀ ਆ ਕੁੱਖ ਦਾ ਸਾਰਾ ਕੁਝ ਕੀ ਆ ਬੰਜਰ ਕਰ ਲਿਆ ਅਸੀਂ ਧਰਤੀ ਦੇ ਨਾਲ ਪਾਣੀ ਸਾਰਾ ਮਕਾ ਛੱਡਿਆ ਇਹ ਸਰਕਾਰ ਨੂੰ ਇਸ ਇੱਕ ਪੁਆਇੰਟ ਤੇ ਪਹਿਲਾਂ ਵੀ ਸਲਾਹਿਆ ਸੀ ਤੇ ਹੁਣ ਵੀ ਇਹੀ ਕਹਿੰਦੇ ਆ ਕਿ ਇਹਨਾਂ ਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾ ਕੇ ਦੇਖੋ ਪੰਜ ਚਾਰ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਐਫਰਟਸ ਲਾਏ ਆ ਇਹਨਾਂ ਨੇ ਉਥੇ ਨਹਿਰੀ ਪਾਣੀ ਜਿਹੜਾ ਕੀ ਆ ਪਹਿਲਾਂ 20-25% ਤੇ ਫਿਰਦਾ ਸੀ 80-80% ਤੱਕ ਨਹਿਰੀ ਪਾਣੀ ਕੀ ਆ ਬਣਾ ਨੂੰ ਲੱਗਣ ਲੱਗ ਗਏ ਇਸੇ ਕਰਕੇ ਜਦੋਂ ਪਾਣੀ ਸਾਡੇ ਕੋਲੇ ਕੀ ਆ ਵਰਤੋਂ ਵਾਸਤੇ ਸੀ ਆਪਦੇ ਤਿਆਰ ਕਰਲੇ ਖਾਲੇ ਨਹਿਰਾ ਤਾਂ ਐਤਕੀ ਫਿਰ ਪਹਿਲੀ ਜਵਾਬ ਦੇਦਾ ਸੀ 2 ਸਾਲ ਦੇ ਕਹਿੰਦੇ ਤੁਰੇ ਆਉਂਦੇ ਸੀ ਕਿਉਂਕਿ ਆਏ ਸਾਲ ਹਰਿਆਣਾ ਪਹਿਲਾਂ ਕਾਂਗਰਸੀਆਂ ਵੇਲੇ ਇਹ ਪਾਣੀ ਲੈ ਜਾਂਦਾ ਰਿਹਾ ਆਪਦੇ ਜਿਹੜਾ ਕੋਟਾ ਸੀ ਨਾ ਉਹਦੇ ਨਾਲੋਂ ਵੱਧ ਪਾਣੀ ਵਰਤਦਾ ਰਿਹਾ ਕਿਉਂਕਿ ਅਸੀਂ ਵਰਤਣਯੋਗੇ ਹੈ ਨਹੀਂ ਸੀ ਇਹਨਾਂ ਨੇ ਵਰਤਣਯੋਗੇ ਵੀ ਕੀਤੇ ਕ੍ਰਿਸ਼ਨ ਕੁਮਾਰ ਜੀ ਨੇ ਜਿਹੜਾ ਐਫਰਟ ਲਾਇਆ ਨਾ ਉਹ ਬਾ ਕਮਾਲਾ ਸਿੱਖਿਆ ਭਾਗ ਚ ਵੀ ਇਹਨਾਂ ਨੇ ਤਸੱਲੀ ਕਰਾਈ ਸੀ ਜਿਹੜੇ ਸਰਵ ਸਿੱਖਿਆ ਵਹਾਣ ਵਾਲੇ ਬੰਦੇ ਰੈਗੂਲਰ ਹੋਏ ਆ ਨਾ ਉਹ ਵੀ ਇਹ ਕ੍ਰਿਸ਼ਨ ਕੁਮਾਰ ਜੀ ਕਰਕੇ ਰੈਗੂਲਰ ਹੋਏ ਆ ਤੇ ਕੰਪਿਊਟਰ ਟੀਚਰਾਂ ਨੇ ਇਹਨਾਂ ਦੀਆਂ ਗੱਲਾਂ ਮੰਨੀ ਨਹੀਂ ਸੀਗੀ ਉਦੋਂ ਕਿਹਾ ਸੀ ਉਹਨਾਂ ਨੂੰ ਕਹਿੰਦੇ ਕੀ ਇਹ ਡਿਪਾਰਟਮੈਂਟ ਦੇ ਵਿੱਚ ਆ ਜਾਓ ਤੁਸੀਂ ਤੇ ਅੱਜ ਤੱਕ ਫਿਰ ਕੋਰਟਾਂ 'ਚ ਰੋਲ ਕੇ ਕੀ ਅਗਲੇ ਨੇ ਖੱਜਲ ਖਵਾਰ ਕੀਤੇ ਆ ਤਾਂ ਹੀ ਮੈਂ ਕਹਿੰਦਾ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਮਗਰੋਂ ਪਤਾ ਲੱਗਦਾ ਜਿਹੜੇ ਨਹਿਰੀ ਪਟਵਾਰੀ ਆ ਉਹਨਾਂ ਦੇ ਵਿੱਚੋਂ ਵੀ ਕਈ ਭਰਾ ਬਾਦ ਦੇ ਵਿੱਚ ਮੰਨੇ ਸੀ ਇਹ ਗੱਲਾਂ ਤੇ ਸਾਰੇ ਕੀ ਆ ਮੈਂ ਕਹਿੰਦਾ ਜਿਹੜੀ ਸਾਡਾ ਯੁੱਧ ਚੱਲਿਆ ਸੀ ਨਾ ਸੈਂਟਰ ਨਾਲ ਕਿਉਂਕਿ ਲੜਦਾ ਸੈਂਟਰ ਨਾਲ ਹੀ ਪੈਣਾ ਇਹ ਯੁੱਧ ਦਾ ਦੂਜਾ ਹੀਰੋ ਕੌਣ ਆ ਇਹ ਚਰਨਪ੍ਰੀਤ ਸਿੰਘ ਆ ਜਿਹੜਾ ਭਾਗੜਾ ਡੈਮ ਦਾ ਕੀ ਹੈ ਚੀਫ ਇੰਜੀਨੀਅਰ ਆ ਜਦੋਂ ਬੀਬੀਐਮਬੀ ਵਾਲਿਆਂ ਨੇ ਨਾ ਜਦੋਂ ਸਾਰਾ ਸਾਰਾ ਡਾਇਰੈਕਟਰ ਵੀ ਚੇਂਜ ਕਰਤਾ ਉੱਥੋਂ ਦਾ ਡਾਇਰੈਕਟਰ ਬਦਲ ਕੇ ਸੰਜੀਵ ਕੁਮਾਰ ਨੂੰ ਲਾਤਾ ਉਹਦੇ ਖਿਲਾਫ ਪਹਿਲਾਂ ਚਰਨਪ੍ਰੀਤ ਨੇ ਕੀ ਆ ਇਹ ਗੱਲ ਕੀ ਲੈ ਕੇ ਆਂਦੀ ਸਾਰਿਆਂ ਦੇ ਸਾਹਮਣੇ ਕਹਿੰਦੇ ਵੀ ਇਹ ਬੰਦੇ ਨੂੰ ਤਜਰਬਕਾਰ ਹੀ ਹੈ ਨਹੀਂ ਇਹ ਬੰਦਾ ਇੱਥੇ ਲੱਗਣ ਦੇ ਲਾਇਕ ਹੈ ਨਹੀਂ ਦੂਜਾ ਉਹ ਕਹਿੰਦੇ ਮੇਰੇ ਕੋਲ ਤਾਂ ਇਹ ਢੰਗ ਨਾਲ ਜੁਆਇਨ ਹੀ ਨਹੀਂ ਕੀਤਾ ਮੈਂ ਇਹਦੀ ਕਹਿੰਦੇ ਕਿ ਕਿਵੇਂ ਗੱਲ ਮੰਨਣਾ ਕਿਉਂਕਿ ਦੂਸਰਾ ਜਿਹੜਾ ਪਹਿਲਾਂ ਡਾਇਰੈਕਟਰ ਲੱਗਿਆ ਹੋਇਆ ਸੀ ਉਹ ਵੀ ਕੀ ਹੈ ਇਸ ਲੜਾਈ ਦਾ ਹੀਰੋ ਆ ਉਹ ਜਿਹੜਾ ਕਿਹਾ ਰਿਲੀਵ ਨਹੀਂ ਹੋਇਆ ਸੀ ਤੈਨੂੰ ਚਿੱਟਾ ਜਵਾਬ ਦਿੱਤਾ ਤੇ ਜਿਹੜਾ ਡਾਇਰੈਕਟਰ ਹਟਾਇਆ ਗਿਆ ਸੀ ਉਹ ਸੀ ਆਕਾਸ਼ਦੀਪ ਸਿੰਘ ਜਿਹਨੂੰ ਬਦਲਿਆ ਗਿਆ ਸੀ ਭਗੜਾ ਟਾਈਮ ਦਾ ਜਿਹੜਾ ਡਾਇਰੈਕਟਰ ਸੀ ਉਹਦਾ ਵੀ ਤਵਾਦਲਾ ਜਦੋਂ ਰਾਤੀ ਰਾਤ ਕਰਤਾ ਨਾ ਤੇ ਕਿਹਾ ਕੀ ਹੈ ਸਰਕਾਰ ਵੱਲੋਂ ਕਹਿੰਦੇ ਜੀ ਉਹਨੇ ਆਪ ਐਪਲੀਕੇਸ਼ਨ ਦਿੱਤੀ ਸੀ ਉਹ ਚਾਹੁੰਦਾ ਸੀ ਕਿ ਮੇਰੀ ਇੱਥੋਂ ਬਦਲੀ ਕਰ ਦਿੱਤੀ ਜਾਵੇ ਕਿਉਂਕਿ ਸਾਰੇ ਹੀ ਡੈਪੂਟੇ ਉਸ ਬੰਦੇ ਨੇ ਰਾਤ ਨੂੰ ਪਾਉਣੇ 12 ਵਜੇ ਕੀਆ ਆਪਣੀ ਈਮੇਲ ਦੇ ਉੱਤੇ ਮੈਸੇਜ ਪਾਇਆ ਉਹ ਕਹਿੰਦਾ ਮੈਂ ਕੋਈ ਆਪਦੇ ਕਰਨੂਗੀ ਅਪਲਾਈ ਨਹੀਂ ਕੀਤੀ ਸੀ ਤੱਕੇ ਰਣ ਮੈਨੂੰ ਜਬਰੀ ਤੌਰ ਤੇ ਉੱਥੋਂ ਹਟਾਇਆ ਜਾ ਰਿਹਾ ਜਿਹਦੇ ਕਰਕੇ ਫਿਰ ਸਾਰਾ ਰੋਸ ਟਿਆ ਸਾਰੇ ਲੋਕਾਂ ਚ ਜਾਗ ਗਿਆ ਯਾਰ ਹੱਦ ਹੁੰਦੀ ਐ ਝੂਠ ਬੋਲਣ ਦੀ ਸ਼ਰਮ ਕਰੋ ਤੇ ਸ਼ਾਬਾਸ਼ ਕਿ ਆ ਮਿਹਤ ਸਹੋਤਾ ਨੂੰ ਵੀ ਦੇਣੀ ਬਣਦੀ ਆ ਜਿਹੜਾ BBMP ਦੇ ਉੱਤੇ ਕੀ ਐਕਸੀਡੈਂਟ ਤਾਇਨਾਤ ਕੀਤਾ ਹੋਇਆ ਇਹ ਬੰਦੇ ਨੂੰ ਸਾਰੀ ਰਾਤ ਧਮਕਾਈ ਗਏ ਪਰ 50 ਘੰਟਿਆਂ ਤੱਕ ਇਹਨਾਂ ਬੰਦਿਆਂ ਨੇ ਕੀ ਟੱਸ ਤੋਂ ਮੱਸ ਨਹੀਂ ਹੋਏ ਇਹਨਾਂ ਨੇ ਆਪਦੀ ਪਾਵਰ ਵੀ ਦਿਖਾਈ ਤੇ ਉਹਦੇ ਦਾ ਸਹੀ ਇਸਤੇਮਾਲ ਕਰਕੇ ਪੰਜਾਬ ਦੇ ਹੱਕ ਵੀ ਬਚਾਏ ਤੇ ਇਹਨਾਂ ਦੀ ਸਿਫਤ ਦੇ ਵਿੱਚ ਕਮੈਂਟ ਬਾਕਸ ਚ ਲਿਖਿਓ ਜਰੂਰ ਕਿਉਂਕਿ ਅਸੀਂ ਅਫਸਰ ਚਾਹੀ ਨੂੰ ਭੰਡਣ ਤੇ ਲੱਗੇ ਰਹਿੰਦੇ ਆ ਪਰ ਜੇ ਕੋਈ ਪੰਜਾਬ ਦੇ ਵਿੱਚ ਹੱਕ ਦੇ ਵਿੱਚ ਖੜਾ ਜਿਹੜਾ ਕੋਈ ਪੁੱਤ ਤਾਂ ਉਹਨੂੰ ਕੀ ਇਹ ਸਲਾਹਾ ਕਰਨੀ ਉਹਦੀ ਬਣਦੀ ਆ ਤੇ ਗੋੜਦੀ ਹੁਣ ਭਗਵੰਤ ਮਾਨ ਨੇ ਸਾਰਿਆਂ ਦੀਆਂ ਲਵਾਤੀਆਂ ਤੇ ਸੈਂਟਰ ਨੂੰ ਵੀ ਜਿਹੜੀ ਕੀ ਆ ਕੱਲ ਸਪੈਸ਼ਲ ਮੀਟਿੰਗ ਰੱਖੀ ਗਈ ਜਿਹਦੇ ਤੇ ਕ੍ਰਿਸ਼ਨ ਕੁਮਾਰ ਜੀ ਵੀ ਗਏ ਸੀ ਉੱਥੇ ਵੀ ਲਾਜਵਾਬ ਕਰਤੇ ਸਾਰੇ ਤੇ ਜਾ ਕੇ ਫਿਰ ਜਦੋਂ ਕੋਈ ਜਵਾਬ ਨਾ ਆਇਆ ਤਾਂ ਖੀਰ ਨੂੰ ਸੈਂਟਰ ਨੇ ਵੀ ਇਹੀ ਕਹਿਤਾ ਕਿ ਕੀ ਇਹ ਸਾਰੇ ਕੰਮ ਨੂੰ ਰੋਕ ਕੇ ਵੀ ਜਿਹੜਾ ਮੈਂ ਕਿ ਆਰਡਰ ਜਾਰੀ ਕੀਤੇ ਗਏ ਸੀ ਉਹ ਕਨੇ ਸਟੇਟਾਂ ਦੀ ਕੀ ਹੈ ਸਹਿਮਤੀ ਦੇ ਨਾਲ ਉਹ ਕੀ ਮੰਗ ਕੇ ਲੈ ਸਕਦੇ ਆ ਉਹ ਵੀ ਕੀ ਆਧਾਰ ਦੇ ਰੂਪ ਦੇ ਵਿੱਚ ਬਾਅਦ ਵਿੱਚ ਮੋੜਨਾ ਪਊਗਾ ਇਹਨਾਂ ਨੂੰ ਉਹ ਵੀ ਜੇ ਸਟੇਟ ਕੀ ਹੈ ਸਹਿਮਤ ਹੁੰਦਾ ਹੁਣੇ ਅੱਗ ਲੈਣਾਈ ਜਿਹੜੀ ਨਾ ਘਰ ਦੀ ਮਾਲਕਣ ਬਣ ਕੇ ਵੇਂਦੀ ਸੀ ਕਿਉਂ ਕਿਉਂਕਿ ਕੀ ਆਪਾਂ ਸਾਰੇ ਜਾਣਦੇ ਆ ਕਿ ਇਹ ਕੀ ਆ ਇਹਨਾਂ ਨੇ ਪਾਣੀ ਜਿਹੜਾ ਇਹਨਾਂ ਨੂੰ ਦਿੱਤਾ ਗਿਆ ਤਰਸ ਦੇ ਆਧਾਰ 'ਤੇ ਦਿੱਤਾ ਗਿਆ ਹੱਕ ਨਹੀਂ ਬਣਦਾ ਸੀ ਇਹਨਾਂ ਦਾ ਨਾ ਹੱਕ ਰਾਜਸਥਾਨ ਦਾ ਬਣਦਾ ਸੀ ਇਹ ਗੱਲ ਨੂੰ ਕੀ ਜਾਨਣਾ ਨਾ ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਇੱਕ ਆ ਕਿਤਾਬ ਆ ਪਾਣੀਆਂ ਦੀ ਗਾਥਾ ਇਹ ਗਾਥਾ ਪੜ੍ਹ ਕੇ ਦੇਖਿਓ ਯਾਰ ਪਾਲ ਸਿੰਘ ਢਿੱਲੋਂ ਨੇ ਬਾਖਮਾਲ ਕੰਮ ਕੀਤਾ ਇਸ ਤੋਂ ਬਿਨਾ ਮੈਂ ਕਹਿੰਦਾ ਸਰਦਾਰ ਹਮੀਰ ਸਿੰਘ ਜੀ ਆ ਤੇ ਡਾਕਟਰ ਪਿਆਰੇ لال ਗਰਗਨੇ ਦਾ ਮੁਖਬੰਦ ਲਿਖਿਆ ਜਿਹੜਾ ਉਹਦੇ ਚ ਕੀ ਕਿ ਸਾਨੂੰ ਲੁੱਟਿਆ ਕਿਵੇਂ ਭਗਵੰਤ ਮਾਨ ਦਾ ਤੀਰਅਤ ਕੀ ਪਹਿਲੀ ਵਾਰ ਨਿਸ਼ਾਨੇ ਤੇ ਲੱਗਾ ਜਦੋਂ ਦਾ ਮੁੱਖ ਮੰਤਰੀ ਬਣਿਆ ਤੇ ਅਗਲੇ ਵੀ ਮੰਨ ਗਏ ਕਹਿੰਦੇ ਭਾਈ ਪ੍ਰਹੁਣਾ ਤੂੰ ਹੀ ਆ ਸੈਣੀ ਸਾਹਿਬ ਕੀ ਕਹਿੰਦੇ ਕਹਿੰਦੇ ਅਸੀਂ ਤਾਂ ਕੁੜੀ ਵਾਲੇ ਆ ਆਪਾਂ ਸਾਰੇ ਜਾਣਦੇ ਕਿ ਸਹਰੇ ਕੀ ਮੁੱਖ ਮੰਤਰੀ ਸਾਹਿਬ ਦੇ ਹਰਿਆਣੇ ਚ ਕਹਿੰਦੇ ਅਸੀਂ ਤਾਂ ਕੁੜੀ ਵਾਲਿਆਂ ਹੀ ਤਾਂ ਮਿਹਨਤ ਕਰਨ ਲਈ ਕਰਦੇ ਆ ਤਾਂ ਫਿਰ ਸਾਡੇ ਵਾਲੇ ਨੇ ਜਵਾਬ ਕੀ ਦਿੱਤਾ ਕਹਿੰਦਾ ਤੁਹਾਨੂੰ ਫਿਰ ਪਾਣੀ ਮੰਗਦਿਆਂ ਨੂੰ ਸ਼ਰਮ ਨਹੀਂ ਆਉਂਦੀ ਕਿਉਂਕਿ ਕੁੜੀ ਵਾਲੇ ਦਾ ਕਹਿੰਦਾ ਮੁੰਡੇ ਵਾਲੇ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਹੁੰਦੇ ਓਏ ਗੱਲਾਂ ਚ ਨਹੀਂ ਇਹ ਤਾਂ ਕੋਈ ਜਿੱਤ ਸਕਦਾ ਪਰ ਸਾਵਾ ਛੇ ਆ ਮੈਂ ਕਹਿੰਦਾ ਤਸੱਲੀ ਕਰਾਤੀ ਤੇ ਤਸੱਲੀ ਕਰਾਉਣੀ ਬਣਦੀ ਸੀ ਜਿਵੇਂ ਕੈਪਟਨ ਪਾਣੀਆਂ ਦਾ ਰਾਖਾ કહਾਇਆ ਜਾਂਦਾ ਨਾ ਇਸੇ ਤਰੀਕੇ ਨਾਲ ਪੰਜਾਬ ਦੇ ਇਤਿਹਾਸ ਦੇ ਵਿੱਚ ਭਗਵੰਤ ਮਾਨ ਦਾ ਨਾਂ ਜ਼ਰੂਰ ਲਿਖਾ ਗਿਆ ਤੇ ਅਗਲਿਆਂ ਨੂੰ ਪਿੱਛੇ ਹਟਣਾ ਪਿਆ ਤੇ ਸੈਣੀ ਸਾਹਿਬ ਨੇ ਦੂਜੀ ਗੱਲ ਕੀ ਕਹੀ ਆ ਸੁਣ ਲੋ ਅਗਰ ਪੰਜਾਬ ਕੇ ਅੰਦਰ ਪੰਜਾਬ ਕੇ ਲੋਕੋ ਕੋ ਪਾਣੀ ਕੀ ਅਵਸ਼ਕਤਾ ਪੜਤੀ ਹੈ ਤਾਂ ہم ਆਪਣੇ ਟਿਊਬ ਲਗਾ ਕਰਕੇ ਪੰਜਾਬ ਮੇਂ ਭੇਜਨੇ ਦਾ ਕੰਮ ਕਰਾਂਗੇ ਕਿਸੇ ਵਿਅਕਤੀ ਕੋ ਪੰਜਾਬ ਕੇ ਹੰ ਪਿਆਸਾ ਨਹੀਂ ਰਹਿਣ ਦੇਂਗੇ ਇਹ ਗਰੰਟੀ ਮੇਰੀ ਹੈ ਅਗਰ ਜੇ ਉਹਨੇ ਜੋਕੇ ਹੈਗੇ ਹੋ ਫਿਰ ਕਿਉਂ پرਾਣੇ ਤੋਂ ਬੇਇਜ਼ਤੀ ਕਰਾਈ ਆ ਫਿਰ ਆਪ ਦੀ ਲੋੜ ਆਪ ਹੀ ਪੂਰੀ ਕਰ ਲਓ ਪਰ ਇਸ ਗੱਲ ਤੇ ਮੈਂ ਕਹਣਾ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਆ ਕੇ ਨਾਲ ਖੜਨਾ ਪੈ ਗਿਆ ਭਗਵੰਤ ਮਾਨ ਤਾਂ ਹੀ ਮੈਂ ਕਹਣਾ ਕਿ ਲੀਡ ਲੈ ਗਏ ਨਾ ਨਾਲੋਂ ਇਹ ਤੀਰ ਨਿਸ਼ਾਨੇ ਤੇ ਕੀ ਆ ਲੱਗਿਆ ਵੀ ਠੋਕ ਗਿਆ ਪਰ ਇਹ ਤੀਰ ਤਾਂ ਲੱਗਿਆ ਕਿਉਂਕਿ ਗੁਰੂ ਚੰਗਾ ਸੀ ਤੇ ਗੁਰੂ ਕੌਣ ਸੀ ਆ ਸਖਸ਼ ਗੁਰੂ ਆ ਇਹਨਾਂ ਦਾ ਨਾਂ ਕੀ ਆ ਸਾਰੇ ਲਗਭਗ ਜਾਣਦੇ ਹੋਣਗੇ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਵੀ ਜਾਣਦੇ ਆ ਜਿਹੜੇ ਵਿਭਾਗ ਵਿੱਚ ਇਹ ਰਹੇ ਆ ਇਕੀਆ ਜਲ ਸਰੋਤ ਵਿਭਾਗ ਦੇ ਸਾਡੇ ਸੈਕਟਰੀ ਸਾਹਿਬ ਨੇ ਕ੍ਰਿਸ਼ਨ ਕੁਮਾਰ ਜੀ ਅਸਲ ਦੇ ਵਿੱਚ ਜਿਹੜੀ ਗੋੜਨੀ ਲਵਾਈ ਹੈ ਇਹਨਾਂ ਨੇ ਲਵਾਈ ਹੈ ਵਧਾਈ ਦੇ ਪਾਤਰ ਇਹ ਬਣਦੇ ਆ ਠੀਕ ਹੈ ਭਗਵੰਤ ਮਾਨ ਨੇ ਫ੍ਰੀ ਹੈਂਡ ਪਾਵਰਾਂ ਦਿੱਤੀਆਂ ਉਹਦੇ ਵਾਸਤੇ ਉਹਨੂੰ ਵੀ ਕੀ ਸਲਾਹਾ ਕਰਨੀ ਪਣਦੀ ਆ ਪਰ ਹੁਣ ਸਮਝਿਓ ਕਿ ਹਰਿਆਣਾ ਚਲਾਕੀ ਕੀ ਕਰਦਾ ਸੀ ਹਰਿਆਣੇ ਵਾਲੇ ਨੇ ਕੀ ਕੀਤਾ ਮੀਟਿੰਗ ਬੁਲਾਈ ਤੇ ਏਜੰਡਾ ਕੀ ਦੱਸਿਆ ਜਿਹੜਾ ਹਰ ਸਾਲ ਕੀ ਆ ਕੀਤਾ ਜਾਂਦਾ ਕਿ ਡੈਮਾਂ ਦੇ ਵਿੱਚ ਜਿਵੇਂ ਮੀਹ ਪੈਣ ਵਾਲੇ ਆ ਉਸ ਤੋਂ ਪਹਿਲਾਂ ਹਰ ਸਾਲ ਮੀਟਿੰਗਾਂ ਹੁੰਦੀਆਂ ਸੀ ਪ੍ਰਬੰਧ ਵਾਸਤੇ ਉਹ ਜਿੰਨਾ ਦੇ ਕੇ ਮੀਟਿੰਗ ਰੱਖੀ ਜਾਂਦੀ ਤੇ ਮੀਟਿੰਗ ਦੇ ਵਿੱਚ ਫਿਰ ਕੀ ਆ ਹਰਿਆਣੇ ਨੂੰ ਪਾਣੀ ਦੇਣ ਦੇ ਵਾਸਤੇ ਨੌ ਬੰਦੇ ਸੀਗੇ ਕਹਿੰਦੇ ਮੀਟਿੰਗ ਦੇ ਵਿੱਚ ਬੀਵੀਐਮਬੀ ਨਾਲ ਜਿਹੜਾ ਕੀ ਇਹ ਬੋਰਡ ਬਣਿਆ ਵਿਆ ਤੇ ਨੌਆਂ ਦੇ ਵਿੱਚੋਂ 8 ਇੱਕ ਪਾਸੇ ਹੋ ਗਏ ਪਰ ਮਾਂ ਦਾ ਪੁੱਤ ਕੱਲਾ ਡਟਿਆ ਰਿਹਾ ਅੱਧੇ ਘੰਟੇ ਦੀ ਸਾਰੀ ਕਾਰਵਾਈ ਸਿਮੇਟ ਕੇ ਕਹਿੰਦੇ ਜੀ ਜਾਓ ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਹਿੰਦੇ ਵੀ ਤੁਹਾਨੂੰ ਜਿਹੜੇ ਕੀ ਆ ਸਾਡੀ ਮੀਟਿੰਗ ਦੇ ਜਿਹੜੇ ਮਿੰਟਸ ਆਉ ਸਾਰੇ ਕੀ ਆ ਭੇਜ ਦਿੱਤੇ ਜਾਣਗੇ ਤੁਹਾਨੂੰ ਜਿਹੜਾ ਕੋਈ ਇਤਰਾਜ਼ ਹੋਇਆ ਕਹਿੰਦੇ ਤੁਸੀਂ ਭੇਜ ਦਿਓ ਤੇ ਫਿਰ ਫਿਰ ਕ੍ਰਿਸ਼ਨ ਕੁਮਾਰ ਨੇ ਉੱਥੇ ਕੀ ਕੀਤਾ ਉਹ 1.7 ਘੰਟੇ ਵਾਲੀ ਮੀਟਿੰਗ ਨੂੰ ਸਾਢੇ 5 ਘੰਟੇ ਖਿੱਚਿਆ ਤੇ ਤਸੱਲੀ ਕਰਾਈ ਇਕੱਲੇ ਇਕੱਲੇ ਪੁਆਇੰਟ ਤੇ ਉਹਨਾਂ ਦੀ ਤੇ ਜਿਹੜੇ ਇਤਰਾਜ਼ ਕਹਿੰਦੇ ਸੀ ਕਿ ਤੁਸੀਂ ਬਾਅਦ ਦੇ ਵਿੱਚ ਭੇਜ ਦਿਓ ਹੀ ਇਤਰਾਜ਼ ਉਸੇ ਮੀਟਿੰਗ 'ਚ ਬੈਠਿਆ ਨੇ ਮੈਂ ਕਿਹਾ ਟਾਈਪ ਕਰਕੇ ਤੁਰਤੀ ਨਾ ਤਿੰਨ ਪੇਜਾਂ ਦੇ ਇਤਰਾਜ਼ ਬਣਾ ਕੇ ਮੀਟਿੰਗ ਦੇ ਜਿਹੜੇ ਕੀ ਮਿਨਿਟਸ ਬਣਾਏ ਸੀ ਉਹ ਕਿੰਨੇ ਬਣਾਏ ਸੀਗੇ ਸਿਰਫ ਡੇਢ ਪੇਜ ਦੇ ਤੇ ਤਿੰਨ ਪੇਜਾਂ ਦਾ ਇਤਰਾਜ਼ ਉਹਨਾਂ ਦੇ ਮੂਹਰੇ ਕੀ ਰੱਖਤਾ ਜਿਹਦਾ ਜਵਾਬ ਕਿਸੇ ਕੋਲ ਹੀ ਹੈ ਨਹੀਂ ਸੀ ਇਸੇ ਕਰਕੇ ਇਹ ਸ਼ਖਸ ਦੀ ਕੀ ਪਹਿਲਾਂ ਵੀ ਸਪੋਰਟ ਕੀਤੀ ਸੀ ਕਿਉਂਕਿ ਉਦੋਂ ਵੀ ਨਹਿਰੀ ਪਟਵਾਰੀਆਂ ਤੋਂ ਨੇ ਇਹੀ ਗੱਲ ਆਕੀ ਸੀ 100% ਬਿਊਟੀਲਾਈਜ਼ ਕਰ ਲਈਏ ਤਾਂ ਕਿ ਕੱਲ ਨੂੰ ਤੁਹਾਨੂੰ ਨਮੋਚੀ ਨਾਲ ਝੱਲਣੀ ਪਵੇ ਕਿਉਂਕਿ ਅਗਲੇ ਕਹਿ ਦਿੰਦਾ ਵੀ ਤੁਹਾਡੇਆਂ ਨਹਿਰਾਂ ਜਿਹੜੇ ਖਾਲੇ ਆ ਉਹ ਤਾਂ ਸਾਰੇ ਢਾਹ ਰੱਖੇ ਆ ਤੁਸੀਂ ਆਪਦੇ ਹਿੱਸੇ ਦਾ ਪਾਣੀ ਵਰਤ ਨਹੀਂ ਰਹੇ ਪਰ ਬਾਦੂ ਪਾਣੀ ਸਾਨੂੰ ਹੀ ਦੇ ਦਿਓ ਅੱਜ ਤੱਕ ਸਾਰੀਆਂ ਸਰਕਾਰਾਂ ਕੀ ਆ ਪਾਣੀ ਦਿੰਦੀਆਂ ਤੁਰੀਆਂ ਆਈਆਂ ਨੇ ਉਹ ਕਿਉਂ ਦਿੰਦੀਆਂ ਤੁਰੀਆਂ ਆਈਆਂ ਨੇ ਕਿਉਂਕਿ ਕਿਤੇ ਨਾ ਕਿਤੇ ਸਾਡੇ ਕਿਸਾਨ ਭਰਾ ਵੀ ਕਸੂਰਵਾਰ ਹੈਗੇ ਆ ਕਿਸਾਨ ਜਥੇਬੰਦੀਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿਉਂਕਿ ਨਹਿਰੀ ਖਾਲ ਲੋਕਾਂ ਨੇ ਬਾਹ ਤੇ ਉਹ ਵਾਏ ਵੀ ਤਾਂ ਕਿਉਂਕਿ ਇਹ ਜੀ ਜੜਾ 'ਚ ਤੇਲ ਪਾਇਆ ਬਾਦਲ ਕਿਆ ਨੇ ਜਿਨ੍ਹਾਂ ਨੇ ਕੀ ਕਰਤਾ ਸੀ ਮੋਟਰਾਂ ਦੇ ਕੀ ਆ ਫ੍ਰੀ ਕਰਤੀਆਂ ਸੀ ਬਿਜਲੀ ਉਹ ਬਿਜਲੀ ਫ੍ਰੀ ਹੋਣ ਕਰਕੇ ਸੀ ਆਪਦੀ ਕੀ ਆ ਖੁੱਖ ਦਾ ਸਾਰਾ ਕੁਝ ਕੀ ਆ ਬੰਜਰ ਕਰ ਲਿਆ ਅਸੀਂ ਧਰਤੀ ਹਟਲਾ ਪਾਣੀ ਸਾਰਾ ਮਕਾ ਛੱਡਿਆ ਇਹ ਸਰਕਾਰ ਨੂੰ ਇਸ ਇੱਕ ਪੁਆਇੰਟ ਤੇ ਪਹਿਲਾਂ ਵੀ ਸਲਾਹਿਆ ਜਿਹਦੇ ਹੁਣ ਵੀ ਇਹੀ ਕਹਿੰਦੇ ਆ ਕਿ ਇਹਨਾਂ ਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾ ਕੇ ਦੇਖੋ ਪੰਜ ਚਾਰ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਐਫਰਟਸ ਲਾਏ ਆ ਇਹਨਾਂ ਨੇ ਉਥੇ ਨਹਿਰੀ ਪਾਣੀ ਜਿਹੜਾ ਕੀ ਆ ਪਹਿਲਾਂ 20-25% ਤੇ ਫਿਰਦਾ ਸੀ 80-80% ਤੱਕ ਨਹਿਰੀ ਪਾਣੀ ਕੀ ਆ ਬਣਾਉਣ ਨੂੰ ਲੱਗਣ ਲੱਗੇ ਇਸੇ ਕਰਕੇ ਜਦੋਂ ਪਾਣੀ ਸਾਡੇ ਕੋਲੇ ਕੀ ਵਰਤੋਂ ਵਾਸਤੇ ਸੀ ਆਪਦੇ ਤਿਆਰ ਕਰਲੇ ਖਾਲੇ ਨਹਿਰਾ ਤਾਂ ਐਤਕੀ ਫਿਰ ਪਹਿਲੀ ਜਵਾਬ ਦੇਦਾ ਸੀ 2 ਸਾਲ ਦੇ ਕਹਿੰਦੇ ਤੁਰੇ ਆਉਂਦੇ ਸੀ ਕਿਉਂਕਿ ਆਏ ਸਾਲ ਹਰਿਆਣਾ ਪਹਿਲਾਂ ਕਾਂਗਰਸੀਆਂ ਵੇਲੇ ਇਹ ਪਾਣੀ ਲੈ ਜਾਂਦਾ ਰਿਹਾ ਆਪਦੇ ਜਿਹੜਾ ਕੋਟਾ ਸੀ ਨਾ ਉਹਦੇ ਨਾਲੋਂ ਵੱਧ ਪਾਣੀ ਵਰਤਦਾ ਰਿਹਾ ਕਿਉਂਕਿ ਅਸੀਂ ਵਰਤਨਯੋਗੇ ਹੈ ਨਹੀਂ ਸੀ ਇਹਨਾਂ ਨੇ ਵਰਤਨਯੋਗੇ ਵੀ ਕੀਤੇ ਕ੍ਰਿਸ਼ਨ ਕੁਮਾਰ ਜੀ ਨੇ ਜਿਹੜਾ ਐਫਰਟ ਲਾਇਆ ਨਾ ਉਹ ਬਾਖ ਕਮਾਲ ਆ ਸਿੱਖਿਆ ਵਿਭਾਗ ਚ ਵੀ ਇਹਨਾਂ ਨੇ ਤਸੱਲੀ ਕਰਾਈ ਸੀ ਜਿਹੜੇ ਸਰਵ ਸਿੱਖਿਆ ਵਹਾਣ ਵਾਲੇ ਬੰਦੇ ਰੈਗੂਲਰ ਹੋਏ ਆ ਨਾ ਉਹ ਵੀ ਇਹ ਕ੍ਰਿਸ਼ਨ ਕੁਮਾਰ ਜੀ ਤੇ ਕੰਪਿਊਟਰ ਟੀਚਰਾਂ ਨੇ ਇਹਨਾਂ ਦੀਆਂ ਗੱਲਾਂ ਮੰਨੀ ਨਹੀਂ ਸੀਗੀ ਉਦੋਂ ਕਿਹਾ ਸੀ ਉਹਨਾਂ ਨੂੰ ਕਹਿੰਦੇ ਕੀ ਇਹ ਡਿਪਾਰਟਮੈਂਟ ਦੇ ਵਿੱਚ ਆ ਜਾਓ ਤੁਸੀਂ ਤੇ ਅੱਜ ਤੱਕ ਫਿਰ ਕੋਰਟਾਂ 'ਚ ਰੋਲ ਕੇ ਕੀ ਅਗਲੇ ਨੇ ਖੱਜਲ ਖਵਾਰ ਕੀਤੇ ਆ ਤਾਂ ਹੀ ਮੈਂ ਕਹਿੰਦਾ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਮਗਰੋਂ ਪਤਾ ਲੱਗਦਾ ਜਿਹੜੇ ਨਹਿਰੀ ਪਟਵਾਰੀ ਆ ਉਹਨਾਂ ਦੇ ਵਿੱਚੋਂ ਵੀ ਕਈ ਭਰਾ ਬਾਅਦ ਦੇ ਵਿੱਚ ਮੰਨੇ ਸੀ ਇਹ ਗੱਲਾਂ ਤੇ ਸਾਰੇ ਕੀ ਆ ਮੈਂ ਕਹਿੰਦਾ ਜਿਹੜੀ ਸਾਡਾ ਯੁੱਧ ਚੱਲਿਆ ਜੀ ਨਾ ਸੈਂਟਰ ਨਾਲ ਕਿਉਂਕਿ ਲੜਨਾ ਸੈਂਟਰ ਨਾਲ ਹੀ ਪੈਣਾ ਇਹ ਯੁੱਧ ਦਾ ਦੂਜਾ ਹੀਰੋ ਕੌਣ ਆ ਇਹ ਚਰਨਪ੍ਰੀਤ ਸਿੰਘ ਆ ਜਿਹੜਾ ਭਾਗੜਾ ਡੈਮ ਦਾ ਕੀ ਚੀਫ ਇੰਜੀਨੀਅ ਜਦੋਂ ਬੀਬੀਐਮਬੀ ਵਾਲਿਆਂ ਨੇ ਨਾ ਜਦੋਂ ਸਾਰਾ ਸਾਰਾ ਡਾਇਰੈਕਟਰ ਵੀ ਚੇਂਜ ਕਰਤਾ ਉਥੋਂ ਦਾ ਡਾਇਰੈਕਟਰ ਬਦਲ ਕੇ ਸੰਜੀਵ ਕੁਮਾਰ ਨੂੰ ਲਾਤਾ ਉਹਦੇ ਖਿਲਾਫ ਪਹਿਲਾਂ ਤਾਂ ਚਰਨਪ੍ਰੀਤ ਨੇ ਕੀ ਆ ਇਹ ਗੱਲ ਕੀ ਆ ਲੈ ਕੇ ਆਂਦੀ ਸਾਰਿਆਂ ਦੇ ਸਾਹਮਣੇ ਕਹਿੰਦੇ ਵੀ ਇਹ ਬੰਦੇ ਨੂੰ ਤਜਰਬਾਕਾਰੀ ਹੈ ਨਹੀਂ ਇਹ ਬੰਦਾ ਇੱਥੇ ਲੱਗਣ ਦੇ ਲਾਇਕ ਹੈ ਨਹੀਂ ਦੂਜਾ ਉਹ ਕਹਿੰਦੇ ਮੇਰੇ ਕੋਲ ਤਾਂ ਇਹਨੇ ਢੰਗ ਨਾਲ ਜੁਆਇਨ ਹੀ ਨਹੀਂ ਕੀਤਾ ਮੈਂ ਇਹਦੀ ਕਹਿੰਦੇ ਕਿਵੇਂ ਕਿਵੇਂ ਗੱਲ ਮੰਨਣਾ ਕਿਉਂਕਿ ਦੂਸਰਾ ਜਿਹੜਾ ਪਹਿਲਾਂ ਡਾਇਰੈਕਟਰ ਲੱਗਿਆ ਹੋਇਆ ਸੀ ਉਹ ਵੀ ਕੀ ਆ ਇਸ ਲੜਾਈ ਦਾ ਹੀਰੋ ਆ ਉਹ ਜਿਹੜਾ ਕਿਹਾ ਰਿਲੀਵ ਨਹੀਂ ਹੋਇਆ ਸੀ ਤੈਨੂੰ ਚਿੱਟਾ ਜਵਾਬ ਜਿਹੜਾ ਡਾਇਰੈਕਟਰ ਹਟਾਇਆ ਗਿਆ ਸੀ ਉਹ ਸੀ ਆਕਾਸ਼ਦੀਪ ਸਿੰਘ ਜਿਹਨੂੰ ਬਦਲਿਆ ਗਿਆ ਸੀ ਭਾਗੜਾ ਡੈਮ ਦਾ ਜਿਹੜਾ ਡਾਇਰੈਕਟਰ ਸੀ ਉਹਦਾ ਵੀ ਤਵਾਦਲਾ ਜਦੋਂ ਰਾਤੀ ਰਾਤ ਕਰਤਾ ਨਾ ਤੇ ਕਿਹਾ ਕੀ ਹੈ ਸਰਕਾਰ ਵੱਲੋਂ ਕਹਿੰਦੇ ਜੀ ਉਹਨੇ ਆਪ ਐਪਲੀਕੇਸ਼ਨ ਦਿੱਤੀ ਸੀ ਉਹ ਚਾਹੁੰਦਾ ਸੀ ਕਿ ਮੇਰੀ ਇੱਥੋਂ ਬਦਲੀ ਕਰ ਦਿੱਤੀ ਜਾਵੇ ਕਿਉਂਕਿ ਸਾਰੇ ਇਹ ਡੈਪੂਟੇਸ਼ਨ ਤੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਉਸ ਬੰਦੇ ਨੇ ਰਾਤ ਨੂੰ ਪੌਣੇ 12 ਵਜੇ ਕੀਆ ਆਪਣੀ ਈਮੇਲ ਦੇ ਉੱਤੇ ਮੈਸੇਜ ਪਾਇਆ ਉਹ ਕਹਿੰਦਾ ਮੈਂ ਕੋਈ ਆਪ ਦੇ ਕੰਮੂਗੀ ਐਪਲਾਈ ਨਹੀਂ ਕੀਤੀ ਸੀ ਤੱਕੇ ਰਣ ਮੈਨੂੰ ਜਬਰੀ ਤੌਰ ਤੇ ਉੱਥੋਂ ਹਟਾਇਆ ਜਾ ਰਿਹਾ ਜਿਦੇ ਕਰਕੇ ਫਿਰ ਸਾਰਾ ਰੋਸਤੀਆ ਸਾਰੇ ਲੋਕਾਂ ਚ ਜੱਗ ਗਿਆ ਯਾਰ ਹੱਦ ਹੁੰਦੀ ਐ ਝੂਠ ਬੋਲਣ ਦੀ ਸ਼ਰਮ ਕਰੋ ਤੇ ਸ਼ਾਬਾਸ਼ ਕਿ ਆਹ ਮਿੱਤ ਸਹੋਤਾ ਨੂੰ ਵੀ ਦੇਣੀ ਬਣਦੀ ਆ ਜਿਹੜਾ BBMP ਦੇ ਉੱਤੇ ਕੀ ਐਕਸੀਡੈਂਟ ਤਾਇਨਾਤ ਕੀਤਾ ਹੋਇਆ ਇਹ ਬੰਦੇ ਨੂੰ ਸਾਰੀ ਰਾਤ ਧਮਕਾਈ ਗਏ ਪਰ 50 ਘੰਟਿਆਂ ਤੱਕ ਇਹਨਾਂ ਬੰਦਿਆਂ ਨੇ ਕਿ ਐ ਟੱਸ ਤੋਂ ਮੱਸ ਨਹੀਂ ਹੋਏ ਇਹਨਾਂ ਨੇ ਆਪਦੀ ਪਾਵਰ ਵੀ ਦਿਖਾਈ ਤੇ ਅਹੁਦੇ ਦਾ ਸਹੀ ਇਸਤੇਮਾਲ ਕਰਕੇ ਪੰਜਾਬ ਦੇ ਹੱਕ ਵੀ ਬਚਾਈ ਤੇ ਇਹਨਾਂ ਦੀ ਸਿਫਤ ਦੇ ਵਿੱਚ ਕਮੈਂਟ ਬਾਕਸ ਚ ਲਿਖਿਓ ਜਰੂਰ ਕਿਉਂਕਿ ਅਸੀਂ ਅਫਸਰ ਸਾਹਿਬ ਨੂੰ ਭੰਡਣ ਤੇ ਲੱਗੇ ਰਹਿੰਨੇ ਆ ਪਰ ਜੇ ਕੋਈ ਪੰਜਾਬ ਦੇ ਵਿੱਚ ਹੱਕ ਦੇ ਵਿੱਚ ਖੜਾ ਜਿਹੜਾ ਕੋਈ ਪੁੱਤ ਤਾਂ ਉਹਨੂੰ ਕੀ ਇਹ ਸ਼ਲਾਘਾ ਕਰਨੀ ਉਹਦੀ ਬਣਦੀ ਆ ਤੇ ਗੋੜਦੀ ਹੁਣ ਭਗਵੰਤ ਮਾਨ ਨੇ ਸਾਰਿਆਂ ਦੀਆਂ ਲਵਾਤੀਆਂ ਤੇ ਸੈਂਟਰ ਨੂੰ ਵੀ ਜਿਹੜੀ ਕੀ ਆ ਕੱਲ ਸਪੈਸ਼ਲ ਮੀਟਿੰਗ ਰੱਖੀ ਗਈ ਸੀ ਜਿਹਦੇ ਤੇ ਕ੍ਰਿਸ਼ਨ ਕੁਮਾਰ ਜੀ ਵੀ ਗਏ ਸੀ ਉੱਥੇ ਵੀ ਲਾਜਵਾਬ ਕਰਤੇ ਸਾਰੇ ਤੇ ਜਾ ਕੇ ਫਿਰ ਜਦੋਂ ਕੋਈ ਜਵਾਬ ਨਾ ਆਇਆ ਤਾਂ ਅਖੀਰ ਨੂੰ ਸੈਂਟਰ ਨੇ ਵੀ ਇਹੀ ਕਹਿਤਾ ਕਿ ਕੀ ਇਹ ਸਾਰੇ ਕੰਮ ਨੂੰ ਰੋਕ ਕੇ ਵੀ ਜਿਹੜਾ ਵਾਕਿਆ ਆਰਡਰ ਜਾਰੀ ਕੀਤੇ ਗਏ ਸੀ ਉਹ ਕਹਿੰਦੇ ਉਹ ਕੀ ਮੰਗ ਕੇ ਲੈ ਸਕਦੇ ਆ ਉਹ ਵੀ ਕੀ ਆ ਆਧਾਰ ਦੇ ਰੂਪ ਦੇ ਵਿੱਚ ਬਾਅਦ ਵਿੱਚ ਮੋੜਨਾ ਪਊ ਇਹਨਾਂ ਨੂੰ ਉਹ ਵੀ ਜੇ ਸਟੇਟ ਕੀ ਹੈ ਸਹਿਮਤ ਹੁੰਦਾ ਹੁਣੇ ਅੱਗ ਲੈਣਾਈ ਜਿਹੜੀ ਨਾ ਘਰ ਦੀ ਮਾਲਕਣ ਬਣ ਕੇ ਵਹਿੰਦੀ ਸੀ ਕਿਉਂ ਕਿਉਂਕਿ ਕੀ ਆ ਆਪਾਂ ਸਾਰੇ ਜਾਣਦੇ ਆ ਕਿ ਇਹ ਕੀ ਆ ਇਹਨਾਂ ਨੇ ਪਾਣੀ ਜਿਹੜਾ ਇਹਨੂੰ ਦਿੱਤਾ ਗਿਆ ਤਰਸ ਦੇ ਆਧਾਰ 'ਤੇ ਦਿੱਤਾ ਗਿਆ ਹੱਕ ਨਹੀਂ ਬਣਦਾ ਸੀ ਇਹਨਾਂ ਦਾ ਨਾ ਹੱਕ ਰਾਜਸਥਾਨ ਦਾ ਬਣਦਾ ਸੀ ਇਹ ਗੱਲ ਨੂੰ ਕੀ ਜਾਣਨਾ ਨਾ ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਇੱਕ ਆ ਕਿਤਾਬ ਆ ਪਾਣੀਆਂ ਦੀ ਗਾਥਾ ਇਹ ਗਾਥਾ ਪੜ੍ਹ ਕੇ ਦੇਖਿਓ ਯਾਰ ਪਾਸਿੰਗ ਢਿੱਲੋਂ ਨੇ ਬਾਖਮਾਲ ਕੰਮ ਕੀਤਾ ਇਸ ਤੋਂ ਬਿਨਾ ਮੈਂ ਕਹਣਾ ਸਰਦਾਰ ਹਮੀਰ ਸਿੰਘ ਜੀ ਆ ਤੇ ਡਾਕਟਰ ਪਿਆਰੇ لال ਗਰਗਨੇ ਦਾ ਮੁਖਬੰਦ ਲਿਖਿਆ ਜਿਹੜਾ ਉਹਦੇ ਚ ਕੀ ਸਾਰਾ ਕੁਝ ਕੀ ਆ ਦੱਸਿਆ ਹੋਇਆ ਤੇ ਪੰਜਾਬ ਦੇ ਪੁੱਤਾਂ ਨੂੰ ਮੈਂ ਵੇਣ